ਮੀਨੂ ਸੀਰਾ ਨੇ ਪ੍ਰਮੋਸ਼ਨਾਂ ਕਰਦੀ ਹੈ ਲੋਕਾਂ ਦੀਆਂ, ਪ੍ਰਮੋਸ਼ਨ ਵਾਲੇ ਇਹਨੂੰ ਦੋ ਤਿੰਨ ਹਜ਼ਾਰ ਦੇ ਦਿੰਦੇ ਆ, ਵੀਡੀਓ ਵੀ ਪਾਉਂਦੀ ਆ। ਅਤੇ ਉਹਨੇ ਲੈ ਲਈ ਗੱਡੀ ਹੈ ਨਾ ਸੋਸ਼ਲ ਮੀਡੀਆ ਦੀ ਕਮਾਈ ਨਾਲ। ਉਹ ਗੱਡੀ ਜਦੋਂ ਤੋਂ ਉਹਨੇ ਲੈ ਲਈ, ਲੋਕ ਉਹਦੇ ਬੜੇ ਮਗਰ ਪਏ ਹੋਏ ਨੇ, ਇਹਨੇ ਪੈਸੇ ਖਾ ਗਈ, ਐਂ ਖਾ ਗਈ। ਆਹ ਦੇਖੋ, ਗੱਡੀ ਲੈ ਕੇ ਆਏ ਨੇ ਘਰੇ ਹੈ ਨਾ। ਅਤੇ ਵੀਡੀਓ 'ਤੇ ਬਣੇ ਰਹੋ, ਤੁਹਾਨੂੰ ਮੈਂ ਦਿਖਾਉਣੀ ਵੀ ਉਹਨੂੰ ਪੈਸੇ ਆਏ ਕਿੱਥੋਂ ਨੇ, ਠੀਕ ਆ। ਕਿਹੜੇ ਪੈਸੇ ਨਾਲ ਉਹਨੇ ਗੱਡੀ ਲਈ ਆ, ਕਿਹੜੇ ਪੈਸਿਆਂ ਨਾਲ ਏ ਸੀ ਲਵਾਏ ਨੇ। ਆਹ ਦੇਖੋ, ਸੈਰ ਕਰਦੀ ਆ, ਵੀਡੀਓ ਬਣਾ ਲਈ ਹੈ ਨਾ, ਸਿਰ 'ਤੇ ਟੋਪੀ ਲਈ ਹੋਈ, ਕੱਪੜੇ ਸਾਰੇ ਪਾਏ ਹੋਏ ਨੇ। ਪਤਾ ਨਹੀਂ ਲੋਕ ਕਿਉਂ ਕਰੀ ਜਾਂਦੇ ਆ। ਦੇਖੋ, ਆਹ ਹਾਸੇ ਮਜ਼ਾਕ ਵਾਲੀ ਵੀਡੀਓ ਬਣਾਉਂਦੀ ਆ ਹੈ ਨਾ। ਮੈਂ ਤਾਂ ਸਾਰਾ ਚੈਨਲ ਚੈੱਕ ਕਰਿਆ।
ਹਾਂਜੀ ਗਾਇਸ, ਇਹ ਆ ਮੇਰੀ ਲਾਸਟ ਵੀਡੀਓ ਆ, ਇਹ ਤੋਂ ਬਾਅਦ ਮੈਂ ਵੀਡੀਓ ਨਹੀਂ ਬਣਾਉਣੀ।
ਬਾਈ, ਜੇ ਤੁਹਾਡੇ ਕੋਲੇ ਸਬੂਤ ਆ ਨਾ ਕੋਈ ਕੋਈ ਇਹਦੇ ਦਾ ਦਾ- ਉਹਦਾ ਨੰਬਰ, ਖਾਤੇ ਦਾ ਕੋਈ ਮੋਬਾਈਲ ਨੰਬਰ, ਉਹ ਲੈ ਕੇ ਭਲਾ ਪਿੰਡ ਆ ਜਿਓ, ਠੀਕ ਆ? ਜੇ ਕਿਸੇ ਨੇ ਕਹਿਤਾ ਇਹਨਾਂ ਦੇ ਘਰ ਦੇ ਨੇ, ਉਹਨਾਂ ਦੇ ਮਗਰ ਲਾ ਕੇ ਪਹਿਲਾਂ ਇਨਕੁਆਰੀ ਤਾਂ ਵੇਖ ਲਓ।
ਬਾਈ।
ਉਹਦੇ ਉਹੀ ਮਗਰ ਪਏ ਹੋਏ ਨੇ। ਦੇਖ ਲਓ, ਰੋਟੀ ਖਾਂਦੀ ਵੀਡੀਓ ਬਣਾਤੀ, ਖੇਤਾਂ 'ਚ ਸੈਰ ਕਰਦੀ ਆ, ਸਾਗ ਤੋੜਦੀ ਆ, ਆਹ ਪਤਾ ਨਹੀਂ ਕੀ ਖਾ ਰਹੀ ਆ, ਇਸ ਤਰ੍ਹਾਂ ਦੀ ਵੀਡੀਓ ਬਣਾਉਂਦੀ ਆ। ਮੈਂ ਤਾਂ ਉਹਦੀ ਸਾਰਾ ਚੈਨਲ ਚੈੱਕ ਕਰਿਆ, ਕੋਈ ਮੈਨੂੰ ਲੱਗਿਆ ਨਹੀਂ ਗਲਤ ਗੱਲ ਹੈ ਨਾ। ਹੁਣ ਮੈਂ ਤੁਹਾਨੂੰ ਉਹਦਾ ਚੈਨਲ ਦਿਖਾਉਣੀ ਆ। ਆਹ ਦੇਖੋ, ਇੰਸਟਾਗ੍ਰਾਮ 'ਤੇ ਇਹਦੇ ਵਿਊ ਕਿੰਨੇ ਆਉਂਦੇ ਨੇ, ਇੱਕ ਮਹੀਨੇ 'ਚ ਨੱਬੇ ਦਿਨਾਂ 'ਚ ਇੱਕ ਕਰੋੜ ਵਿਊ। ਆਹ ਦੇਖੋ, ਇੱਕ ਲੱਖ ਵੀਹ ਹਜ਼ਾਰ ਸਬਸਕ੍ਰਾਈਬਰ YouTube 'ਤੇ ਹੈ ਨਾ। ਹੁਣ ਮੈਂ ਤੁਹਾਨੂੰ ਦਿਖਾਉਣੀ ਆ ਉਹਨੂੰ ਕਮਾਈ ਆਉਂਦੀ ਕਿੱਥੋਂ ਆ, ਠੀਕ ਆ। ਪੈਸੇ ਲੋਕਾਂ ਦੇ ਖਾਂਦੀ ਆ ਜਾਂ ਉਹਨੂੰ ਕਮਾਈ ਆਉਂਦੀ ਆ, ਹੈ ਨਾ। ਆਹ ਦੇਖੋ, ਸੋਸ਼ਲ ਮੀਡੀਆ 'ਤੇ ਜਿਹੜੇ ਇਹਦੇ ਪਾਈਆਂ ਨਾ ਵੀਡੀਓ, ਲੱਖਾਂ 'ਚ ਜਾਂਦੀਆਂ ਨੇ ਸਾਰੀਆਂ ਵੀਡੀਓ, ਦੋ ਲੱਖ, ਤਿੰਨ ਲੱਖ, ਚਾਰ ਲੱਖ। ਅਤੇ ਇੱਕ ਇੱਕ ਲੱਖ ਵਿਊ ਦਾ ਪਤਾ ਕਿੰਨੇ ਦਿੰਦੇ ਆ ਸੋਸ਼ਲ ਮੀਡੀਆ? ਦਸ ਗਿਆਰਾਂ ਹਜ਼ਾਰ ਮਿਲ ਜਾਂਦਾ। ਤੁਸੀਂ ਸੋਚੋ, ਉਹਨੂੰ ਰੋਜ਼ ਦਾ ਪੰਜ ਦਸ ਹਜ਼ਾਰ ਬਣਦਾ ਅਤੇ ਫਿਰ ਗੱਡੀ ਲੈਣੀ ਉਹਦੇ ਵਾਸਤੇ ਕਿਹੜੀ ਨਵੀਂ ਗੱਲ ਆ। ਅਤੇ ਲੋਕ ਉਹੀ ਬਸ ਝੂਠ ਹੀ ਬੋਲੀ ਜਾਂਦੇ ਆ। ਮੈਂ ਤਾਂ ਕਹਿੰਦੀ ਵੀ ਵਧੀਆ ਗੀ, ਸੋਸ਼ਲ ਮੀਡੀਆ ਤੋਂ ਕਮਾਈ ਕਰੋ।